ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਰੋਜ਼ ਦੀ ਤਰ੍ਹਾਂ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਤੇ ਕਮੈਂਟ ਪੜ੍ਹਦੇ ਹਾਂ। ਪਹਿਲਾਂ ਆਪਾਂ ਤੁਹਾਡੇ ਨਾਮ ਬੋਲਾਂਗੇ ਤੇ ਫਿਰ ਆਪਾਂ ਤੁਹਾਨੂੰ ਇੱਕ ਬਹੁਤ ਹੀ ਆਸਾਨ ਜੀ, ਤੇ ਉਹ ਵੀ ਬਹੁਤ ਜ਼ਿਆਦਾ ਰਿਕੁਐਸਟ ਕਰ ਰਹੇ ਸੀ, ਆਪਾਂ ਨੂੰ ਕਮੈਂਟ ਆਇਆ ਹਰਪ੍ਰੀਤ ਭੈਣ ਜੀ ਦਾ, ਤੇ ਆਪਾਂ ਉਹਨਾਂ ਦੀ ਫਰਮਾਇਸ਼ ਤੇ ਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਹਿਲਾਂ ਆਪਾਂ ਨਾਮ ਬੋਲ ਦਈਏ। ਹਾਂਜੀ, ਤੇ ਆਪਾਂ ਸ਼ੁਰੂਆਤ ਵੀ ਉਹਨਾਂ ਤੋਂ ਹੀ ਕਰਦੇ ਆਂ, ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ ਜਿਹਦੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਅੱਜ ਤੁਸੀਂ ਕਾਫੀ ਦੇਰ ਤੋਂ ਕਮੈਂਟ ਕਰ ਰਹੇ ਸੀਗੇ ਤੇ ਅੱਜ ਆਪਾਂ ਤੁਹਾਡੀ ਪ੍ਰੋਬਲਮ ਦਾ ਹੀ ਹੱਲ ਤੁਹਾਨੂੰ ਦੱਸਾਂਗੇ। ਤੇ ਆਪਾਂ ਅੱਗੇ ਤੁਸੀਂ ਦੇਖਿਓ ਵੀਡੀਓ, ਆਪਾਂ ਉਸ ਤੁਹਾਡੀ ਫਰਮਾਇਸ਼ ਤੇ ਹੀ ਬਣਾਈ ਹੈ। ਕਿਰਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਉਹਨਾਂ ਨੇ ਆਪਣੀ ਬੇਟੀ ਦਾ ਨਾਮ ਲਿਖ ਕੇ ਭੇਜਿਆ ਏ, ਨਵਰੀਤ ਕੌਰ। ਉਸ ਦਿਨ ਆਪਾਂ ਵੀਡੀਓ ਦੇ ਵਿੱਚ ਬੋਲਿਆ ਸੀਗਾ ਕਿ ਬੇਟੀ ਦਾ ਉਹਨਾਂ ਦੀ ਦਾ ਬਰਥਡੇ ਆ, ਤੇ ਉਹਨਾਂ ਨੇ ਆਪਾਂ ਨੂੰ ਕਿਹਾ ਸੀ ਕਿ ਤੁਸੀਂ ਬਰਥਡੇ ਵਿਸ਼ ਕਰਿਓ ਬੇਟੀ ਨੂੰ। ਤੇ ਮੈਂ ਉਸ ਦਿਨ ਉਹਨਾਂ ਨੂੰ ਬੋਲਿਆ ਸੀ ਕਿ ਤੁਸੀਂ ਦੀਦੀ ਬੇਟੀ ਦਾ ਨਾਮ ਲਿਖ ਕੇ ਭੇਜਣਾ ਸੀ ਕਮੈਂਟ ਦੇ ਵਿੱਚ, ਤੇ ਉਹਨਾਂ ਨੇ ਆਪਾਂ ਨੂੰ ਨਾਮ ਲਿਖ ਕੇ ਭੇਜਿਆ। ਤੇ ਚਲੋ ਗੁੜੀਆ, ਬਹੁਤ ਬਹੁਤ ਤਰੱਕੀਆਂ ਤੁਹਾਨੂੰ ਪ੍ਰਮਾਤਮਾ ਬਖਸ਼ੇ, ਤੰਦਰੁਸਤੀਆਂ ਬਖਸ਼ੇ ਤੇ ਤੁਸੀਂ ਬਹੁਤ ਸਾਰੀਆਂ ਤਰੱਕੀਆਂ ਕਰੋ ਬੇਟਾ। ਰਮਨੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਤਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕੁਲਵਿੰਦਰ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਬਹੁਤ ਸੋਹਣਾ ਮੈਸੇਜ ਆਇਆ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਇੱਕ ਆਪਾਂ ਸਕਿਨ ਤੇ ਪਾਇਆ ਸੀਗਾ ਕਿ ਉਹਨਾਂ ਦੀ ਸਕਿਨ ਬਹੁਤ ਜ਼ਿਆਦਾ ਪਤਲੀ ਸੀ, ਤੇ ਉਹਨਾਂ ਨੇ ਆਪਾਂ ਨੂੰ ਭੇਜਿਆ ਹੈ ਕਿ ਉਹ ਮਲਾਈ ਯੂਜ਼ ਕਰਦੇ ਤੇ ਉਹਨਾਂ ਨੂੰ ਫਰਕ ਲੱਗ ਰਿਹਾ ਹੈ। ਬਹੁਤ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਇਦਾਂ ਕਮੈਂਟ ਕਰਦੇ ਹੋ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਿ ਆਪਣੀ ਗੱਲ ਜੋ ਵੀ ਹਨਾ ਆਪਾਂ ਤੁਹਾਨੂੰ ਦੱਸਦੇ ਆ ਤੇ ਤੁਸੀਂ ਉਹਦੇ ਤੇ ਵਿਸ਼ਵਾਸ ਕਰਕੇ ਤੁਸੀਂ ਟਰਾਈ ਕਰਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਵੀਡੀਓ ਦੇਖਣ ਵਾਸਤੇ ਵੀ ਬਹੁਤ ਬਹੁਤ ਧੰਨਵਾਦ।
ਸੁਰਿੰਦਰ ਸੁਰਿੰਦਰ ਖਹਿਰਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਵਰਨਜੀਤ ਕੌਰ, ਰਾਮਪੁਰਾ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਬੜੀ ਜ਼ਿਆਦਾ ਗਰਮੀ ਵੀ ਹੋਈ। ਵੰਦਨਾ ਦੇਵੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਵਿੰਦਰ ਖਹਿਰਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸੁਰਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ ਆਪਾਂ ਕਰਦੇ ਹਾਂ ਗੁਰ ਗੁਰਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਜਲਾਲਦੀ ਵਾਲਾ, ਰਾਏਕੋਟ ਲੁਧਿਆਣਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ ਆਪਾਂ ਨਾਮ ਦਿੱਤੇ ਆ ਪੜ੍ਹ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਡੇਲੀ ਵੀਡੀਓ ਦੇਖਦੇ ਹੋ ਤੇ ਬਹੁਤ ਵਧੀਆ ਲੱਗਦਾ ਏ, ਬਹੁਤ ਖੁਸ਼ੀ ਹੁੰਦੀ ਆ ਕਿ ਰੋਜ਼ ਤੁਸੀਂ ਡੇਲੀ ਕਮੈਂਟ ਕਰਦੇ ਹੋ, ਹਨਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਚਲੋ ਜੀ ਆਪਾਂ ਨੂੰ ਹਰਪ੍ਰੀਤ ਭੈਣ ਜੀ ਨਵੇਂ ਸ਼ਹਿਰ ਤੋਂ ਬਹੁਤ ਦਿਨਾਂ ਦੇ ਕਮੈਂਟ ਕਰ ਰਹੇ ਸੀਗੇ ਕਿ ਉਹਨਾਂ ਨੂੰ ਪੈਰਾਂ ਦੀ, ਦੀਦੀ ਹੁਣ ਮੈਨੂੰ ਇਹ ਨਹੀਂ ਪਤਾ ਤੁਸੀਂ ਫੋਟੋ ਲਿਖਿਆ ਹੋਇਆ ਕਿ ਪੈਰਾਂ ਦੇ ਉੱਪਰ ਫਟੇ ਹੋਏ ਆ ਜਾਂ ਤੁਹਾਡੀਆਂ ਅੱਡੀਆਂ ਫਟੀਆਂ ਹੋਈਆਂ। ਜੇ ਤਾਂ ਤੁਹਾਡੀਆਂ ਅੱਡੀਆਂ ਫਟੀਆਂ ਹੋਈਆਂ ਤਾਂ ਵੀ ਤੁਹਾਨੂੰ ਨੁਸਖਾ ਜਿਹੜਾ ਆਪਾਂ ਦੱਸ ਰਹੇ ਆ ਬਹੁਤ ਜ਼ਿਆਦਾ ਵਧੀਆ ਤੁਹਾਡੇ ਤੇ ਅਸਰ ਕਰੂਗਾ, ਜੇ ਉੱਪਰ ਵੀ ਤੁਸੀਂ ਲਗਾ ਸਕਦੇ ਹੋ ਪੈਰਾਂ ਦੇ। ਤੇ ਇਹ ਆਪਣੇ ਕੋਲੇ ਤਾਂ ਬਣੀ ਹੋਈ ਆ ਤੇ ਇਹ ਖਰਾਬ ਵੀ ਨਹੀਂ ਹੁੰਦੀ। ਇਹ ਮੈਂ ਤੁਹਾਨੂੰ, ਮੇਰੇ ਕੋਲੇ ਬਣੀ ਪਈ ਸੀ, ਮੈਂ ਵੀ ਲਗਾ ਲੈਣੀ ਆ। ਤੇ ਇਹ ਨਾ ਆਪਾਂ ਸਰਦੀਆਂ ਦੀ ਬਣਾ ਕੇ ਰੱਖੀ ਹੋਈ ਆ ਕਰੀਮ ਆ, ਦੇਖ ਲਓ।
ਤੇ ਖਰਾਬ ਨਹੀਂ ਹੋਈ, ਹਲੇ ਤੱਕ ਨਹੀਂ ਖਰਾਬ ਹੋਈ, ਸਰਦੀਆਂ ਦੀ ਬਣਾਈ ਹੋਈ ਆ। ਤੇ ਇਹ ਨਾ ਮੇਰੇ ਕੋਲ ਬਣੀ ਹੋਈ ਸੀਗੀ ਤੇ ਹੁਣ ਤਾਂ ਵੈਸੇ ਜ਼ਿਆਦਾ ਜ਼ਰੂਰਤ ਆਪਾਂ ਨੂੰ ਹੁੰਦੀ ਸਰਦੀਆਂ ਦੇ ਵਿੱਚ, ਗਰਮੀ ਦੇ ਵਿੱਚ ਵੈਸੇ ਬਹੁਤ ਘੱਟ ਪੈਰ ਫਟਦੇ ਆ। ਤੇ ਚਲੋ ਹਨਾ, ਕਈਆਂ ਦਾ ਸਕਿਨ ਦਾ ਹਿਸਾਬ ਹੁੰਦਾ ਹੈ, ਫਟ ਜਾਂਦੇ ਆ। ਤੇ ਜੇ ਤੁਹਾਨੂੰ ਪ੍ਰੋਬਲਮ ਹੈਗੀ ਆ ਵੀ ਪੈਰਾਂ ਦੀਆਂ ਅੱਡੀਆਂ ਫਟ ਗਈਆਂ, ਤਾਂ ਫਿਰ ਤੁਸੀਂ ਆਹ ਵਾਲੀ ਆ ਕਰੀਮ ਬਣਾ ਕੇ ਆਪਣੀ ਸਰਦੀਆਂ ਦੀ ਰੱਖਿਓ, ਇਹਨੂੰ ਜਿੰਨਾ ਟਾਈਮ ਮਰਜ਼ੀ ਰੱਖ ਦਿਓ, ਇਹ ਖਰਾਬ ਨਹੀਂ ਹੋਵੇਗੀ। ਆਪਣੀ ਤਾਂ ਇਦਾਂ ਹੀ ਕੌਲੀ ਦੇ ਵਿੱਚ ਹੀ ਰੱਖੀ ਹੋਈ ਹੈ, ਨਾਲੇ ਇਹ ਵੀ ਨਹੀਂ ਕਿ ਆਪਾਂ ਕਿਸੇ ਡੱਬੀ ਦੇ ਵਿੱਚ ਵੀ ਨਹੀਂ ਪਾਈ, ਇਦਾਂ ਹੀ ਕੌਲੀ ਦੇ ਵਿੱਚ ਹੀ ਪਈ ਆ, ਉੱਪਰੋਂ ਆਪਾਂ ਢੱਕ ਦਿੰਨੇ ਆ ਇਹਨੂੰ। ਤੇ ਮੈਂ ਵੀ ਯੂਜ਼ ਕਰਦੀ ਆ ਇਹ ਵਾਲੀ ਕਰੀਮ, ਸਰਦੀਆਂ ਦੇ ਵਿੱਚ ਮੈਂ ਬਹੁਤ ਯੂਜ਼ ਕੀਤੀ ਆ, ਕਿਉਂਕਿ ਸਰਦੀਆਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪੈਰ ਖਰਾਬ ਹੋ ਜਾਂਦੇ ਆਪਣੇ ਹਨਾ ਕੰਮਾਂ ਕਾਰਾਂ ਦੇ ਵਿੱਚ। ਤੇ ਇਹ ਆਪਾਂ ਬਣਾਈ ਕਾਹਦੀ ਆ, ਇਹ ਬਹੁਤ ਹੀ ਸੌਖਾ ਜਿਹਾ ਤਰੀਕਾ ਤੇ ਬਸ ਆਸਾਨੀ ਦੇ ਨਾਲ ਮਿਲਣ ਵਾਲੀਆਂ ਦੋ ਚੀਜ਼ਾਂ ਤੋਂ ਆਪਾਂ ਤਿਆਰ ਕੀਤੀ ਆ ਤੇ ਬਹੁਤ ਵਧੀਆ ਏ। ਤੁਹਾਡੇ ਹੱਥ ਫਟ ਜਾਂਦੇ, ਤੁਸੀਂ ਹੱਥਾਂ ਤੇ ਵੀ ਲਾ ਸਕਦੇ ਹੋ, ਪੈਰਾਂ ਤੇ ਵੀ ਲਾ ਸਕਦੇ ਹੋ, ਇਹਦਾ ਨੁਕਸਾਨ ਕੋਈ ਨਹੀਂਗਾ। ਇਹ ਆਪਾਂ ਕੀ ਕਰਨਾ ਏ, ਥੋੜਾ ਜਿਹਾ ਸਰੋਂ ਦਾ ਤੇਲ ਪਾ ਲਿਓ ਤੇ ਜਿਵੇਂ ਐਡੀ ਕੁ ਕੜਛੀ ਕੜਛੀ ਦੇ ਵਿੱਚ ਹੀ ਪਾ ਲਿਓ, ਜਿਹੜੀ ਆਪਣੀ ਸਟੀਲ ਦੀ ਕੜਛੀ ਹੁੰਦੀ, ਕਈਆਂ ਦੇ ਤਾਂ ਤੜਕਾ ਲਾਉਣ ਵਾਲੀ ਵੈਸੇ ਜਿਹੜੀ ਆਪਾਂ ਨੂੰ ਮਿਲ ਜਾਂਦੀ ਹੈ, ਲੋਹੇ ਜਿਹੀ ਹੁੰਦੀ ਹੈ ਨਾ, ਜੇ ਉਹ ਤੁਹਾਡੇ ਕੋਲ ਹੈਗੀ ਆ ਤਾਂ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਪਾ ਲਿਓ। ਮਤਲਬ ਜੇ ਤੁਸੀਂ ਥੋੜੀ ਥੋੜੀ ਬਣਾ ਕੇ ਦੇਖਣੀ ਹੈ ਵੀ ਜ਼ਿਆਦਾ ਹਨਾ, ਆਪਾਂ ਵੀ ਦੇਖਦੇ ਆ ਪਹਿਲਾਂ ਵੀ ਯੂਜ਼ ਕਰਕੇ ਵੀ ਆਪਾਂ ਨੂੰ ਕਿਵੇਂ ਲੱਗਦਾ, ਫਿਰ ਤੁਸੀਂ ਤਿੰਨ ਕੁ ਚਮਚੇ ਸਰੋਂ ਦੇ ਤੇਲ ਦੇ ਪਾ ਲਿਓ। ਭਲਾ ਤੁਸੀਂ ਆਪਾਂ ਜਿਹੜੀਆਂ ਆਮ ਨਾਰਮਲ ਕੜਛੀਆਂ ਹੁੰਦੀਆਂ ਆਪਣੀਆਂ, ਉਹਦੇ ਵਿੱਚ ਹੀ ਬਣਾ ਲਿਓ, ਜ਼ਿਆਦਾ ਵੱਡਾ ਭਾਂਡਾ ਲਬੇੜਨ ਦੀ ਜ਼ਰੂਰਤ ਨਹੀਂਗੀ। ਤਿੰਨ ਕੁ ਚਮਚੇ ਆਪਾਂ ਸਰੋਂ ਦੇ ਤੇਲ ਦੇ ਪਾ ਲੈਣੇ ਆ ਤੇ ਇਹਦੇ ਵਿੱਚ ਆਪਾਂ ਦੋ ਚਮਚੇ ਆ ਜਿਹੜੇ ਕੱਦੂਕਸ ਕਰਕੇ ਮੋਮਬੱਤੀ, ਜਿਹੜੀਆਂ ਮੋਮਬੱਤੀਆਂ ਆਪਾਂ ਨੂੰ ਪਤਾ ਹੀ ਆਮ ਹੀ ਮਿਲ ਜਾਂਦੀਆਂ ਹਨ ਦੁਕਾਨ ਤੋਂ, ਜਦੋਂ ਪਹਿਲਾਂ ਲਾਈਟ ਨਹੀਂ ਸੀ ਹੁੰਦੀ ਲੋਕੀ ਮੋਮਬੱਤੀਆਂ ਹੀ ਲਾਉਂਦੇ ਸੀਗੇ, ਤੇ ਉਹ ਵਾਲੀ ਮੋਮਬੱਤੀ ਲਿਆ ਕੇ ਤੁਸੀਂ ਇੱਕ ਮੋਮਬੱਤੀ ਲੈ ਆਉਂਗੇ ਤਾਂ ਵਧੀਆ ਹੈ। ਤੁਸੀਂ ਉਹਨੂੰ ਕੱਦੂਕਸ ਕਰ ਲਿਓ, ਕੱਦੂਕਸ ਕਰਕੇ ਦੋ ਚਮਚੇ ਭਰ ਕੇ ਤੇ ਤੁਸੀਂ ਵਿੱਚ ਪਾ ਦਿਓ ਇਹਦੇ, ਤੇ ਤੇਲ ਗਰਮ ਹੋ ਗਿਆ ਜਦੋਂ ਉਹਦੇ ਵਿੱਚ ਪਾ ਦਿਓ ਤੇ ਬਾਅਦ ਵਿੱਚ ਉਹਨੂੰ ਇਦਾਂ ਕਰਕੇ ਹਿਲਾ ਦਿਓ, ਗੈਸ ਤੇ ਰੱਖ ਦਿਓ, ਉਹ ਇਦਾਂ ਕਰਕੇ ਕਰੀਮ ਬਣ ਜੂਗੀ ਤੁਹਾਡੀ ਤੇ ਤੁਹਾਡੇ ਪੈਰਾਂ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਜੂਗੀ। ਜਿਹੜੇ ਕਈ ਵਾਰ ਹੁੰਦਾ ਅੱਡੀਆਂ ਫਟ ਜਾਂਦੀਆਂ ਨਾ, ਖੂਨ ਨਿਕਲਣ ਲੱਗ ਜਾਂਦਾ ਹੈ, ਦਰਦ ਬਹੁਤ ਜ਼ਿਆਦਾ ਕਰਦਾ, ਤੁਰਨ ਦੀ ਵੀ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਤੁਸੀਂ ਇਹ ਲਗਾ ਕੇ ਤੇ ਦੇਖਿਓ। ਤੁਸੀਂ ਇਹ ਕੀ ਕਰਨਾ, ਇਹ ਬਣਾ ਕੇ ਰੱਖ ਲਿਓ ਤੇ ਤੁਸੀਂ ਜਦੋਂ ਸੌਣ ਟਾਈਮ ਰਾਤ ਨੂੰ ਆਪਦੇ ਪੈਰ ਧੋ ਕੇ ਤੇ ਉਹਨਾਂ ਨੂੰ ਉੱਪਰ ਲਗਾ ਕੇ ਤੇ ਪੈ ਜਿਓ। ਇੱਕ ਅੱਧਾ ਦਿਨ ਜਾਂ ਤੁਹਾਨੂੰ ਲੱਗੂਗਾ ਅਜੀਬ ਜਿਹਾ ਕਿ ਹਾਏ ਪਤਾ ਨਹੀਂ ਪੈਰ ਦੁਖ ਹੀ ਰਹੇ ਆ, ਮੈਨੂੰ ਵੀ ਪਹਿਲਾਂ ਪਹਿਲਾਂ ਐਂ ਜੇ ਲੱਗੇ, ਵੀ ਪਤਾ ਨਹੀਂ ਇਹ ਲਾਉਣ ਨਾਲ ਪੈਰ ਦੁਖ ਰਹੇ ਆ, ਤੇ ਪਰ ਵੈਸੇ ਬਹੁਤ ਸੌਫਟ ਹੋ ਜਾਂਦੇ ਆ। ਤੇ ਤੁਸੀਂ ਇਹਨੂੰ ਹਫਤਾ ਦਸ ਦਿਨ ਹੀ ਲਾਓਗੇ ਤੇ ਤੁਹਾਡੇ ਪੈਰਾਂ ਦੀ ਪ੍ਰੋਬਲਮ ਠੀਕ ਹੋ ਜਾਊਗੀ। ਤੇ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਤੁਹਾਨੂੰ ਆ ਦੋਨੋਂ ਚੀਜ਼ਾਂ ਮਿਲ ਜਾਣੀਆਂ। ਸਰੋਂ ਦਾ ਤੇਲ ਆਪਣੇ ਘਰੇ ਹੁੰਦਾ ਏ, ਕਈ ਵਾਰੀ ਤਾਂ ਆਪਣੇ ਮੋਮਬੱਤੀ ਵੀ ਘਰੇ ਪਈ ਹੁੰਦੀ ਆ, ਤੇ ਜੇ ਨਹੀਂ ਹੈਗੀ ਤਾਂ ਤੁਸੀਂ ਮੋਮਬੱਤੀ ਇੱਕ ਬਾਜ਼ਾਰੋਂ ਲੈ ਆਇਓ ਦੁਕਾਨ ਤੋਂ ਫੜ ਕੇ, ਮੈਨੂੰ ਲੱਗਦਾ ਪੰਜ ਰੁਪਏ ਦੀ ਮੋਮਬੱਤੀ ਆਊਗੀ। ਤੇ ਵੈਸੇ ਵੀ ਕਈ ਵਾਰ ਇਹ ਹੋ ਜਾਂਦਾ ਜਦੋਂ ਜ਼ਿਆਦਾ ਅੱਡੀਆਂ ਫਟ ਜਾਂਦੀਆਂ ਹਨਾ, ਤੇ ਆਪਾਂ ਨੂੰ ਡਾਕਟਰ ਕੋਲੇ ਜਾਣਾ ਪੈਂਦਾ ਏ, ਤੇ ਡਾਕਟਰ ਤਾਂ ਫਿਰ ਆਹ ਟਿਊਬ ਦੇਤੀ, ਮੈਡੀਸਨ ਦੇਤੀ, ਬਹੁਤ ਆਪਾਂ ਨੂੰ ਉਲਝਣ ਪੈ ਜਾਂਦੀ ਆ। ਤੇ ਬਹੁਤ ਹੀ ਜ਼ਿਆਦਾ ਵਧੀਆ, ਤੇ ਤੁਸੀਂ ਜ਼ਰੂਰ ਬਣਾ ਕੇ ਲਾਇਓ। ਤੇ ਮੈਂ ਤੁਹਾਨੂੰ ਵੈਸੇ ਬਣਾ ਕੇ ਹੀ ਦਿਖਾਉਣੀ ਸੀਗੀ, ਤੇ ਕਿਉਂਕਿ ਮੇਰੇ ਕੋਲ ਇਹ ਵੀ ਬਣੀ ਪਈ ਹੋਈ ਹੈ, ਮੈਂ ਖੁਦ ਵੀ ਯੂਜ਼ ਕਰਦੀ ਆ, ਬੱਚਿਆਂ ਦੇ ਵੀ ਲਾ ਦੇਈਦੀ ਆ, ਇਹਦਾ ਨੁਕਸਾਨ ਕੋਈ ਨਹੀਂਗਾ। ਕਿਤੇ ਵੀ ਤੁਹਾਡੇ ਫਟਿਆ ਨਾ, ਹੱਥ ਫਟੇ ਆ, ਪੈਰ ਫਟੇ ਆ, ਤੁਸੀਂ ਲਗਾ ਸਕਦੇ ਆ। ਮੇਰੇ ਕੋਲ ਬਣੀ ਪਈ ਸੀ, ਮੈਂ ਇਸ ਕਰਕੇ ਤੁਹਾਨੂੰ ਬਣਾ ਕੇ ਨਹੀਂ ਦਿਖਾਈ। ਤੇ ਆਪਾਂ ਤੁਹਾਨੂੰ ਦੱਸ ਦਿੱਤਾ ਏ ਕਿ ਤਿੰਨ ਚਮਚੇ ਤੁਸੀਂ ਇਹ ਵਾਲੇ ਟੇਬਲ ਸਪੂਨ ਤੇਲ ਦੇ ਪਾ ਲਿਓ, ਤੇ ਦੋ ਚਮਚੇ ਇਹਨੂੰ ਕੱਦੂਕਸ ਕਰਕੇ ਮੋਮਬੱਤੀ ਨੂੰ ਦੋ ਚਮਚੇ ਭਰ ਕੇ ਉਹਦੇ ਵਿੱਚ ਪਾ ਕੇ ਬਸ ਆਪਣੀ ਜਿਹੜੀ ਕੜਛੀ ਹੁੰਦੀ ਆ, ਤੁਸੀਂ ਸਿਮ ਗੈਸ ਦੇ ਉੱਪਰ ਧਰ ਕੇ ਤੇ ਉਹਨੂੰ ਪੂਰਾ ਐ ਮੈਲਟ ਹੋ ਜੇ, ਜਿੰਨੀ ਦੇਰ ਮੈਲਟ ਨਹੀਂ ਹੁੰਦਾ ਉਨੀ ਦੇਰ ਤੁਸੀਂ ਬਸ, ਜ਼ਿਆਦਾ ਟਾਈਮ ਨਹੀਂ ਲੱਗਦਾ, ਪੰਜ ਮਿੰਟ ਵੀ ਨਹੀਂ ਲੱਗਦੇ, ਦੋ ਤਿੰਨ ਮਿੰਟਾਂ ਦੇ ਵਿੱਚ ਆਪਣੀ ਆਹ ਕਰੀਮ ਬਣ ਕੇ ਤਿਆਰ ਹੋ ਜਾਊਗੀ। ਤੇ ਤੁਸੀਂ ਬਣਾ ਕੇ ਲਗਾ ਕੇ ਤੇ ਫਿਰ ਮੈਨੂੰ ਦੱਸਿਓ, ਤੁਹਾਨੂੰ ਦੋ ਇੱਕ ਦੋ ਦਿਨ ਲਾਉਂਗੇ ਨਾ ਤੁਸੀਂ, ਤੁਹਾਨੂੰ ਰਿਜ਼ਲਟ ਨਜ਼ਰ ਆ ਜਾਊਗਾ ਵੀ ਵਧੀਆ, ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਤੁਸੀਂ ਜ਼ਰੂਰ ਬਣਾ ਕੇ ਲਾ ਕੇ ਤੇ ਮੈਨੂੰ ਫਿਰ ਕਮੈਂਟ ਕਰਿਓ ਵੀ ਤੁਹਾਨੂੰ ਕਿਵੇਂ ਫਾਇਦਾ ਲੱਗਿਆ, ਠੀਕ ਹੈ। ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਬਣਾਈ ਆ ਹਰਪ੍ਰੀਤ ਕੌਰ ਭੈਣ ਜੀ ਨਵੇਂ ਸ਼ਹਿਰ ਤੋਂ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਜਦੋਂ ਭੈਣੋ ਤੁਸੀਂ ਐਂ ਕਿ ਐਂ ਕਹਿੰਦੇ ਹੋ ਕਿ ਸਾਨੂੰ ਬਹੁਤ ਫਾਇਦਾ ਹੋ ਗਿਆ, ਉਹ ਭੈਣ ਜੀ ਨੇ ਮੈਨੂੰ ਮੈਸੇਜ ਕੀਤਾ ਸੀ ਆ ਕਿ ਮਲਾਈ ਯੂਜ਼ ਕਰਦੇ ਆ ਤੇ ਸਾਨੂੰ ਫਾਇਦਾ ਲੱਗ ਰਿਹਾ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਚਲੋ ਆਪਾਂ ਕਿਸੇ ਦੇ ਕੰਮ ਆ ਸਕੀਏ, ਹਨਾ। ਤੇ ਮੈਂ ਕੋਈ ਜ਼ਿਆਦਾ ਮਹਿੰਗੇ ਨਹੀਂ ਕੰਮ ਦੱਸਦੀ, ਮੈਂ ਤੁਹਾਨੂੰ ਘਰੇਲੂ ਜੇ ਇੱਕ ਜ਼ਿਆਦਾ ਖਰਚੇ ਵਾਲੇ ਵੀ ਨਹੀਂ, ਕਿ ਕਿਉਂਕਿ ਇਹ ਹੁੰਦਾ ਹੈ ਕਿ ਅੱਜ ਮਹਿੰਗਾਈ ਦੇ ਟਾਈਮ ਦੇ ਵਿੱਚ ਨਾ ਆਪਾਂ ਜੇ ਕਹੀ ਜਾਵਾਂਗੇ ਆਹ ਚੀਜ਼ ਲੈ ਆਓ, ਉਹ ਚੀਜ਼ ਲੈ ਆਓ, ਬਾਜ਼ਾਰੋਂ ਲਿਆ ਕੇ ਬਣਾ ਲਓ, ਉਹ ਆਪਣੇ ਤੋਂ ਨਹੀਂ ਹਨਾ, ਰੋਜ਼-ਰੋਜ਼ ਨਾ ਤਾਂ ਬਾਜ਼ਾਰ ਜਾਇਆ ਜਾਂਦਾ ਏ, ਤੇ ਫਿਰ ਬਾਜ਼ਾਰ ਜਾਵਾਂਗੇ ਤੇ ਕੋਈ ਹਜ਼ਾਰ ਪੰਜ ਸੌ ਰੁਪਈਆ ਆਪਣੀ ਜੇਬ 'ਚ ਵੀ ਚਾਹੀਦਾ, ਹਜ਼ਾਰ ਰੁਪਈਏ ਤੋਂ ਘੱਟ ਨਾ ਆਪਣੇ ਬਾਜ਼ਾਰ ਚਲੇ ਜਾਈਏ ਤੇ ਮੁੜਿਆ ਨਹੀਂ ਜਾਂਦਾ, ਭਲਾ ਆਪਾਂ ਕੁਝ ਵੀ ਨਾ ਲੈਣਾ ਹੋਵੇ ਐਵੇਂ ਹਜ਼ਾਰ ਰੁਪਈਆ ਲੱਗ ਜਾਂਦਾ। ਤੇ ਇਸ ਕਰਕੇ ਮੈਂ ਜਿਹੜੀਆਂ ਘਰੇ ਆਪਾਂ ਨੂੰ ਆਸਾਨੀ ਦੇ ਨਾਲ ਚੀਜ਼ਾਂ ਮਿਲ ਜਾਣ ਤੇ ਮੈਂ ਉਹੀ ਤੁਹਾਨੂੰ ਦੱਸਦੀ ਆ ਵੀ ਤੁਹਾਡਾ ਖਰਚਾ ਵੀ ਨਾ ਹੋਵੇ ਤੇ ਤੁਸੀਂ ਵਧੀਆ ਆਪਣੀ ਸਕਿਨ ਨੂੰ, ਹੱਥਾਂ ਪੈਰਾਂ ਨੂੰ ਵਧੀਆ ਰੱਖੋ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ, ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ, ਹਨਾ। ਤੇ ਚਲੋ ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਠੀਕ ਹੈ ਜੀ, ਧੰਨਵਾਦ।